ਇੱਕ ਦਿਨ ਦਾ C M ਵਾਲੀ ਫਿਲਮ ਆਈ ਸੀ ਨਾਇਕ। ਮੈਂ ਗਰੰਟੀ ਦਿੰਦਾ, ਅਗਰ ਇੱਕ ਦਿਨ ਉਹੋ ਜਿਹਾ ਕੋਈ C M ਸਾਨੂੰ ਮਿਲ ਗਿਆ ਨਾ, ਸਾਨੂੰ ਪਲਾਸਟਿਕ ਦੀ ਡੋਰ ਨਹੀਂ ਮਿਲੇਗੀ। ਇੱਕ ਕਮੀ ਹੈ ਸਾਡੀ ਸਰਕਾਰਾਂ ਦੀ। ਕੰਮ ਹੈ, ਲੋਕੀ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਕਹਿੰਦੇ ਨੇ ਕਿ ਇਹਦੀ ਫੈਕਟਰੀ ਬੰਦ ਕਰਾ ਦਿਓ। ਸਰ, ਉਹਨਾਂ ਨੇ ਕੇਸ ਜਿੱਤਿਆ ਦਾ ਉਹ ਹੈਗੀ ਹੈ ਡੋਰ ਮੱਛੀ ਫੜਨ ਵਾਲੀ, ਜਿਹੜਾ ਉਹ ਧਾਗਾ ਨਾ, ਉਹ ਮੱਛੀ ਫੜਨ ਵਾਸਤੇ ਆ। ਪਰ ਸਾਡੀਆਂ ਸਰਕਾਰਾਂ ਨੂੰ ਤਾਂ ਪਤਾ ਨਾ ਕਿ ਇੰਨੀ ਬਲਕ ਕੁਆਂਟੀਟੀ 'ਚ ਤਾਂ ਇੰਨੀ ਤਾਂ ਮੱਛੀ ਨਹੀਂ ਹੈਗੀ ਸਾਡੇ ਪੰਜਾਬ 'ਚ।
ਦਿੱਤਾ।
ਦੇਖੋ, ਮੈਂ ਤੁਹਾਡੇ ਮਾਧਿਅਮ ਨਾਲ ਅੱਜ C M ਸਾਹਿਬ ਨੂੰ ਇੱਕ ਗੁਹਾਰ ਲਗਾ ਰਿਹਾ। C M ਸਾਹਿਬ, ਅਗਰ ਤੁਸੀਂ ਮੈਨੂੰ ਮਿਲਣ ਦਾ ਟਾਈਮ ਦਿਓ, ਮੈਂ ਤੁਹਾਡੇ ਕੋਲ ਚੰਡੀਗੜ੍ਹ ਕਹੋਗੇ ਚੰਡੀਗੜ੍ਹ ਆ ਕੇ ਮਿਲਾਂਗਾ। ਗੱਟੂ ਦਾ ਆਉਣ ਦਾ ਟਾਈਮ ਪੰਜਾਬ 'ਚ ਜੇ ਅਪ੍ਰੈਲ, ਮਈ, ਜੂਨ, ਜੂਨ।
ਲੇਕਿਨ ਤਿਉਹਾਰ ਤੇ ਜਨਵਰੀ ਦੇ ਵਿੱਚ, ਅ, ਫਰਵਰੀ ਦੇ ਵਿੱਚ ਆ ਗਿਆ,
ਸਰ, ਇਹੋ ਹੀ ਤੇ ਮੇਨ ਕੰਮ ਹੈ ਜਿਹਦੇ ਕਰਕੇ ਗੱਟੂ ਨਹੀਂ ਰੁਕਦਾ, ਕਿਉਂਕਿ ਸਾਡੀ ਸਰਕਾਰ ਉਦੋਂ ਜਾਗਦੀ ਹੈ ਜਦੋਂ ਪੰਦਰਾਂ ਦਸੰਬਰ ਨਿਕਲਦੀ ਹੈ।
ਲੇਕਿਨ ਉਦੋਂ ਤੱਕ ਸਟਾਕ ਤੁਹਾਡੇ ਕਹਿਣ ਦੇ ਮੁਤਾਬਕ।
ਸਰ, ਘਰ ਘਰ ਪਹੁੰਚ ਵੀ ਗਿਆ ਹੁੰਦਾ ਹੈ, ਜਿੰਨੇ ਚੜਾਣੀ ਹੈ ਉਹ ਵੀ ਲੈ ਚੁੱਕਾ ਹੁੰਦਾ ਉਸ ਵੇਲੇ ਤੱਕ।
ਪੰਜਾਬ 'ਚ ਬੀਤੇ ਦਿਨੀ ਦੋ ਤਿਉਹਾਰ ਹੋ ਕੇ ਹਟੇ ਨੇ, ਲੋਹੜੀ ਦਾ ਔਰ ਬਸੰਤ ਪੰਚਮੀ। ਔਰ ਬਸੰਤ ਪੰਚਮੀ ਔਰ ਲੋਹੜੀ। ਔਰ ਜੇ ਗੱਲ ਕਰੀਏ, ਅੱਜ ਵੀ ਪਤੰਗਬਾਜ਼ੀ ਜਾਰੀ ਹੈ। ਪਤੰਗਬਾਜ਼ੀ ਇੱਕ ਸ਼ੌਂਕ ਵਜੋਂ ਲੋਕ ਜ਼ਰੂਰ ਅਪਣਾਉਂਦੇ ਨੇ। ਅੱਜ ਵੀ ਲੋਕ ਅਸਮਾਨ ਦੇ ਵਿੱਚ ਪਤੰਗਾਂ ਕਿਤੇ ਦੇਖਣ ਨੂੰ ਮਿਲਣਗੀਆਂ, ਲੇਕਿਨ ਲੋਹੜੀ ਔਰ ਜੇ ਬਸੰਤ ਦੀ ਗੱਲ ਕਰੀਏ ਤਾਂ ਇਹ ਦੋ ਦਿਨਾਂ ਦੇ ਵਿੱਚ ਪਤੰਗਬਾਜ਼ੀ ਦਾ ਪੂਰਾ ਸ਼ੌਕ ਲੋਕ ਨਿਭਾਉਂਦੇ ਨੇ। ਲੇਕਿਨ ਇੱਕ ਖੂਨੀ ਡੋਰ ਜ਼ਰੂਰ ਪੈਰਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਛੱਡ ਕੇ ਜਾ ਚੁੱਕੀ ਹੈ ਇਹ ਦੋ ਤਿਉਹਾਰ, ਕਿਉਂਕਿ ਚਾਹੇ ਪ੍ਰਸ਼ਾਸਨ ਵੱਲੋਂ ਬਹੁਤ ਸਖਤੀ ਸੀ ਕਿ ਇਸ ਪਲਾਸਟਿਕ ਦੀ ਫਾਈਬਰ ਦੀ ਡੋਰ ਨੂੰ ਜਾਂ ਚਾਈਨਾ ਡੋਰ, ਵੱਖ-ਵੱਖ ਨਾਮ ਦਿੱਤੇ ਗਏ ਨੇ ਇਹਨੂੰ, ਗੱਟੂ ਵੀ ਕਿਹਾ ਜਾਂਦਾ, ਇਹਨੂੰ ਨਾ ਵਰਤਿਆ ਜਾਵੇ, ਧਾਗੇ ਦੀ ਡੋਰ ਨੂੰ ਵਰਤਿਆ ਜਾਵੇ ਜਿਹੜੀ ਕਿ ਪੁਰਾਣੀ ਰਵਾਇਤੀ ਸੀ। ਲੇਕਿਨ ਉਹਦੇ ਬਾਵਜੂਦ ਇਹਦਾ ਪ੍ਰਕੋਪ ਜਿਹੜਾ ਦੇਖਣ ਨੂੰ ਮਿਲਿਆ। ਬੀਤੇ ਦਿਨੀ ਇੱਕ ਮਹਿਲਾ ਦੀ ਗਲਾ ਕੱਟਣ ਨਾਲ ਮੌਤ ਹੋ ਜਾਂਦੀ ਹੈ। ਇਹੋ ਜਿਹੇ ਜਿਹੜੇ ਇਨਸੀਡੈਂਟ ਆ ਲਗਾਤਾਰ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ। ਜਾਨਵਰ ਤੁਰਿਆ ਜਾਂਦਾ ਪਿਆ ਸੜਕ ਦੇ ਉੱਤੇ, ਜੇ ਕੁੱਤਾ ਜਾਂ ਕੋਈ ਜਾਨਵਰ ਤੁਰਿਆ ਜਾਂਦਾ ਉਹਦੇ ਪੈਰਾਂ 'ਚ ਫਸ ਰਹੀ ਹੈ, ਜਾਂ ਸੜਕਾਂ ਦੇ ਉੱਤੇ ਟ੍ਰੈਫਿਕ ਦੇ ਵਿੱਚ ਫਸ ਰਹੀ, ਲੋਕਾਂ ਦਾ ਨੁਕਸਾਨ ਹੋ ਰਿਹਾ। ਛੋਟੇ ਛੋਟੇ ਇਨਸੀਡੈਂਟ ਤੇ ਲਗਾਤਾਰ ਹੀ ਹੋ ਰਹੇ ਨੇ, ਸ਼ਾਇਦ ਉਹ ਨਜ਼ਰਾਂ ਦੇ ਵਿੱਚ ਵੀ ਨਹੀਂ ਆਉਂਦੇ। ਲੇਕਿਨ ਇੱਕ ਵੱਡਾ ਇਨਸੀਡੈਂਟ ਜਿੱਥੇ ਕਿ ਇੱਕ ਲੇਡੀ ਨੂੰ ਆਪਣੀ ਜਾਨ ਹੀ ਗਵਾਣੀ ਪੈ ਗਈ ਇਸ ਚਾਈਨਾ ਡੋਰ ਤੇ, ਤਾਂ ਇੱਕ ਸਵਾਲ ਖੜੇ ਕਰਦਾ ਲੋਕਾਂ ਦੇ ਉੱਤੇ, ਸਮਾਜ ਉੱਤੇ ਵੀ ਸਵਾਲ ਖੜੇ ਹੁੰਦੇ ਨੇ, ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਇੰਨਾ ਸਖਤੀ ਹੋਣ ਦੇ ਬਾਵਜੂਦ, ਜਿਹਦੇ ਤੇ ਐਫ ਆਈ ਆਰ ਲੌਜ ਕਰਨ ਦਾ ਇਹ ਕਹਿ ਸਕਦੇ ਆ ਆਦੇਸ਼ ਵੀ ਨੇ, ਡੀਸੀ ਜ਼ਿਲ੍ਹਾ ਦੇ ਜਿਹੜੇ ਡੀਸੀਜ਼ ਨੇ ਪੂਰੇ ਜ਼ਿਲ੍ਹੇ ਦੇ ਪੰਜਾਬ ਦੇ, ਉਹਨਾਂ ਵੱਲੋਂ ਵੀ ਆਰਡਰਸ ਨੇ, ਸਖਤ ਆਦੇਸ਼ ਨੇ, ਲੇਕਿਨ ਫਿਰ ਵੀ ਉਹ ਵਿਕ ਰਿਹਾ। ਕੁਝ ਐਸੇ ਵੀ ਲੋਕ ਨੇ ਜਿਹੜੇ ਇਸ ਕੈਂਪੇਨ ਦੇ, ਇਸ ਡੋਰ ਦੇ ਉਲਟ ਕੈਂਪੇਨ ਵੀ ਚਲਾਉਂਦੇ ਨੇ, ਦੁਕਾਨਦਾਰ ਹੀ ਨੇ। ਮੇਰੇ ਨਾਲ ਦਿਨੇਸ਼ ਖੋਸਲਾ ਨੇ, ਪਿਛਲੇ ਮੇਰੇ ਖਿਆਲ ਨਾਲ ਤਿੰਨ ਚਾਰ ਸਾਲ ਤੋਂ ਇੱਕ ਕੈਂਪੇਨ ਚਲਾ ਰਹੇ ਨੇ। ਖੁਦ ਪਤੰਗਾਂ ਦੀ ਦੁਕਾਨ ਹੈ ਬਹੁਤ ਵੱਡੀ, ਮਰਚੈਂਟ ਨੇ, ਕਾਈਟ ਮਰਚੈਂਟ ਨੇ।
ਧਾਗੇ ਦੀ ਡੋਰ ਵੇਚ ਰਹੇ ਨੇ, ਸਾਹਮਣੇ ਪਈ ਹੋਈ ਹੈ, ਔਰ ਪਿਛਲੇ ਤਿੰਨ ਚਾਰ ਸਾਲ ਤੋਂ ਕੈਂਪੇਨ ਚਲਾ ਰਹੇ ਨੇ ਕਿ ਇਸ ਪਲਾਸਟਿਕ ਦੀ ਡੋਰ ਨੂੰ ਕਿਸੇ ਤਰੀਕੇ ਬੰਦ ਕੀਤਾ ਜਾਏ। ਦਿਨੇਸ਼, ਕੱਲ ਇਨਸੀਡੈਂਟ ਹੁੰਦਾ, ਇੱਕ ਲੇਡੀ ਆਪ ਨੂੰ ਜਾਨ ਹੀ ਗਵਾਉਣੀ ਪਈ।
ਸਰ, ਪਹਿਲੇ ਨੰਬਰ ਤੇ ਤਾਂ ਬਹੁਤ ਹੀ ਦੁਖਦਾਇਕ ਘਟਨਾ ਹੈ ਜੀ ਜਿਹੜੀ ਇਹ ਕਹਾਂਗੇ। ਦੇਖੋ, ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਇਸੇ ਚੀਜ਼ ਨੂੰ ਪਿਆ ਕਿ ਕਿਹ ਤਰੀਕੇ ਨਾਲ ਹੀ ਬੰਦ ਕਰਨ ਵਾਲੇ ਬੰਦੇ ਪਈਏ। ਮੈਂ ਨਹੀਂ ਇਕੱਲਾ, ਪੰਜਾਬ 'ਚ ਬੜੇ ਜਣੇ ਆ, ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਬੜੇ ਜਣੇ ਆ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ, ਪਰ ਮੈਨੂੰ ਇੱਕ ਚੀਜ਼ ਨਹੀਂ ਸਮਝ ਲੱਗਦੀ, ਅਸੀਂ ਲੋਕ ਕੁਝ ਵੀ ਹੁੰਦੇ ਨਾ ਹੁੰਦੇ ਸਾਡੇ ਕੋਲ ਹੀ ਕੋਸ਼ਿਸ਼ ਕਰ ਰਹੇ ਆ, ਜਿਹੜੇ CM ਸਾਹਿਬ ਕੁਰਸੀ ਤੇ ਬੈਠੇ ਕਿਉਂ ਨਹੀਂ ਕਰ ਰਹੇ? ਮੈਨੂੰ ਸਭ ਤੋਂ ਵੱਡੀ ਪਰੇਸ਼ਾਨੀ ਵੀ ਆਉਂਦੀ ਹੈ ਕਿ ਵੇਲੇ ਮੈਂ ਆਪਣੇ ਆਪ ਤੇ ਵੀ ਝੰਜੋੜਨਾ ਕਿ ਅੱਜ ਮੇਰੇ ਹੱਥ 'ਚ ਕੋਈ ਤਾਕਤ ਨਹੀਂ ਹੈ, ਪਰ ਫਿਰ ਵੀ ਮੈਂ ਲੋਕਾਂ ਦੇ ਅੱਗੇ ਬੋਲ ਬੋਲ ਕੇ ਕਹਿੰਦਾ, ਯਾਰ ਗੱਟੂ ਨਾ ਚਲਾਓ। ਇੱਕ ਦਿਨ ਦਾ CM ਵਾਲੀ ਫਿਲਮ ਆਈ ਸੀ ਨਾਇਕ, ਮੈਂ ਗਰੰਟੀ ਦਿੰਦਾ ਅਗਰ ਇੱਕ ਦਿਨ ਉਹੋ ਜਿਹਾ ਕੋਈ CM ਸਾਨੂੰ ਮਿਲ ਗਿਆ ਨਾ, ਸਾਨੂੰ ਪਲਾਸਟਿਕ ਦੀ ਡੋਰ ਨਹੀਂ ਮਿਲੇਗੀ। ਇੱਕ ਕਮੀ ਹੈ ਸਾਡੀ ਸਰਕਾਰਾਂ ਦੀ।
ਸਮਾਜ ਵੀ ਤੇ ਗਲਤੀ ਹੈ ਨਾ ਮੇਰੇ ਖਿਆਲ ਨਾਲ ਕਿਤੇ।
ਸਰ, ਸਮਾਜ ਨੂੰ ਆਪਾਂ ਦੋਸ਼ ਦੇਵਾਂਗੇ ਬਾਅਦ ਚ। ਦੇਖੋ, ਅਗਰ ਆਏਗੀ ਨਹੀਂ ਤੇ ਆਪਾਂ ਸਮਾਜ 'ਚ ਕਿੱਦਾਂ ਵੇਖ ਲਵਾਂਗੇ? ਸਭ ਤੋਂ ਪਹਿਲਾ ਕੰਮ ਹੈ, ਲੋਕੀ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਕਹਿੰਦੇ ਨੇ ਕਿ ਇਹਦੀ ਫੈਕਟਰੀ ਬੰਦ ਕਰਾ ਦਿਓ। ਸਰ, ਉਹਨਾਂ ਨੇ ਕੇਸ ਜਿੱਤਿਆ ਦਾ, ਉਹ ਹੈਗੀ ਹੈ ਡੋਰ ਮੱਛੀ ਫੜਨ ਵਾਲੀ, ਜਿਹੜਾ ਉਹ ਧਾਗਾ ਨਾ ਉਹ ਮੱਛੀ ਫੜਨ ਵਾਸਤੇ ਆ। ਪਰ ਸਾਡੀਆਂ ਸਰਕਾਰਾਂ ਨੂੰ ਤਾਂ ਪਤਾ ਨਾ ਕਿ ਇੰਨੀ ਬਲਕ ਕੁਆਂਟੀਟੀ 'ਚ ਤਾਂ ਇੰਨੀ ਤਾਂ ਮੱਛੀ ਨਹੀਂ ਹੈਗੀ ਸਾਡੇ ਪੰਜਾਬ 'ਚ ਜਿੰਨੀ ਉਹ ਕੁਆਂਟੀਟੀ 'ਚ ਡੋਰ ਆਉਂਦੀ।
ਉਹਦੇ ਉੱਤੇ ਮੇਰੇ ਖਿਆਲ ਨਾਲ ਲਿਖਿਆ ਵੀ ਹੈ ਫॉर ਇੰਡਸਟਰੀਅਲ ਯੂਜ਼।
ਸਰ, ਬਿਲਕੁਲ ਇਹੀ ਮੈਂ ਗੱਲ ਕਰਨਾ ਪਿਆ ਨਾ। ਦੇਖੋ
ਉਹਨਾਂ ਨੇ ਵੇਖੋ ਇੱਕ ਇੱਕ ਹੋਰ ਸਿਆਣਪ ਕਰਤੀ ਕਿ not for kite kite flying, it is for industrial use ਲਿਖ ਦਿੱਤਾ।
ਸਰ, ਦੇਖੋ, ਮੈਂ ਤੁਹਾਡੇ ਮਾਧਿਅਮ ਨਾਲ ਅੱਜ CM ਸਾਹਿਬ ਨੂੰ ਇੱਕ ਗੁਹਾਰ ਲਗਾ ਰਿਹਾ। CM ਸਾਹਿਬ, ਅਗਰ ਤੁਸੀਂ ਮੈਨੂੰ ਮਿਲਣ ਦਾ ਟਾਈਮ ਦਿਓ, ਮੈਂ ਤੁਹਾਡੇ ਕੋਲ ਚੰਡੀਗੜ੍ਹ ਕਹੋਗੇ ਚੰਡੀਗੜ੍ਹ ਆ ਕੇ ਮਿਲਾਂਗਾ। ਗੱਟੂ ਦਾ ਆਉਣ ਦਾ ਟਾਈਮ ਪੰਜਾਬ 'ਚ ਜੇ ਅਪ੍ਰੈਲ, ਮਈ, ਜੂਨ। ਮੈਂ ਦੁਬਾਰਾ ਰਿਪੀਟ ਕਰ ਰਿਹਾ ਜੇ, ਅਪ੍ਰੈਲ, ਮਈ, ਜੂਨ।
ਲੇਕਿਨ ਤਿਉਹਾਰ ਤੇ ਜਨਵਰੀ ਦੇ ਵਿੱਚ, ਅ, ਫਰਵਰੀ ਦੇ ਵਿੱਚ ਆ ਗਿਆ,
ਸਰ, ਇਹੋ ਹੀ ਤੇ ਮੇਨ ਕੰਮ ਹੈ ਜਿਹਦੇ ਕਰਕੇ ਗੱਟੂ ਨਹੀਂ ਰੁਕਦਾ, ਕਿਉਂਕਿ ਸਾਡੀ ਸਰਕਾਰ ਉਦੋਂ ਜਾਗਦੀ ਹੈ ਜਦੋਂ ਪੰਦਰਾਂ ਦਸੰਬਰ ਨਿਕਲਦੀ ਹੈ।
ਲੇਕਿਨ ਉਦੋਂ ਤੱਕ ਸਟਾਕ ਤੁਹਾਡੇ ਕਹਿਣ ਦੇ ਮੁਤਾਬਕ।
ਸਰ, ਘਰ ਘਰ ਪਹੁੰਚ ਵੀ ਗਿਆ ਹੁੰਦਾ ਹੈ, ਜਿੰਨੇ ਚੜਾਣੀ ਹੈ ਉਹ ਵੀ ਲੈ ਚੁੱਕਾ ਹੁੰਦਾ ਉਸ ਵੇਲੇ ਤੱਕ। ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਦੁਬਾਰਾ ਕਿ ਅਪ੍ਰੈਲ, ਮਈ, ਜੂਨ ਅਗਰ ਸਰਕਾਰ ਬੰਦ ਕਰ ਦੇ।
ਦਿਨੇਸ਼ ਦਿਨੇਸ਼ ਇੰਨਾ ਜੇ ਕੌਨਫੀਡੈਂਸ ਨਾਲ ਤੁਸੀਂ ਇਹ ਚੀਜ਼ ਕਹਿੰਦੇ ਪਏ ਹੋ ਤੇ ਇੱਕ ਚੀਜ਼ ਹੋਰ ਮੈਨੂੰ ਦੱਸੋ, ਇਹ ਸਟਾਕ ਕਰਨ ਵਾਲੇ ਕਿਉਂ ਨਹੀਂ ਹਟਦੇ?
ਬਿਲਕੁਲ ਜੀ।
ਕੀ ਇਹਦੇ ਪਿੱਛੇ ਮਾਰਜਿਨ ਬਹੁਤ ਜ਼ਿਆਦਾ ਵਾ?
ਸਰ, ਨਹੀਂ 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 ਸਰ, ਹੁਣ ਮੈਂ ਤੁਹਾਨੂੰ ਦੱਸਣਾ ਇੱਕ ਗੱਲ, ਤੁਸੀਂ ਵੀ ਕਵਰ ਕੀਤੀ ਹੋਏਗੀ ਨਿਊਜ਼, ਫੜਿਆ ਬਹੁਤ ਜਾਂਦਾ, ਪਰਚੇ ਕਿੰਨੇ ਹੋਏ ਆ ਦੱਸੋ, ਐਫ ਆਈ ਆਰ ਕਿੰਨੀਆਂ ਨੇ, ਕਿੱਦਾਂ ਛੁੱਟ ਜਾਂਦੇ ਨੇ ਉਹ? ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਕਿ ਬੜਿਆਂ ਜਣਿਆਂ ਨੂੰ ਗੱਟੂ ਫੜਿਆ ਜਾਂਦਾ, ਬੜੇ ਜਣਿਆਂ ਨੂੰ ਫੜ ਕੇ ਲੈ ਕੇ ਜਾਂਦੇ ਨੇ ਥਾਣੇ, ਉੱਥੇ ਜਾ ਕੇ ਖਤਮ ਹੋ ਜਾਂਦੀ ਕਹਾਣੀ। ਦੇਖੋ ਸਰ, ਮੈਂ ਕਹਿੰਦਾ ਪਬਲਿਕ ਦੇ ਵਿੱਚ ਗਲਤੀ ਹੈ ਕਿ ਅਸੀਂ ਲੋਕ ਯੂਜ਼ ਕਰਨੇ ਆ, ਅਗਰ ਅਸੀਂ ਨਾ ਯੂਜ਼ ਕਰੀਏ ਤੇ ਵਿਕੇ ਨਾ, ਪਰ ਪਬਲਿਕ ਆਪਣਾ ਮਜ਼ਾ ਦੇਖ ਰਹੀ ਆ, ਉਹਨਾਂ ਨੇ ਚਾਰ ਦਿਨ ਦਾ ਮਜ਼ਾ ਲੈਣਾ ਹੈ, ਉਹਨਾਂ ਨੂੰ ਕੋਈ ਚੀਜ਼ ਚਾਹੀਦੀ ਹੈ।
ਹਾਂ, ਸੜਕਾਂ ਦੇ ਉੱਤੇ ਮੇਰੇ ਖਿਆਲ ਨਾਲ ਜਾਲ ਹੀ ਵਿਛਿਆ ਪਿਆ ਖੂਨ ਦਾ, ਖੂਨੀ ਜਾਲ ਵਿਛਿਆ।
ਬਿਲਕੁਲ ਸਰ, ਬਿਲਕੁਲ। ਦੇਖੋ, ਮੈਂ ਤਾਂ ਤੁਹਾਡੇ ਮਾਧਿਅਮ ਨਾਲ ਪਬਲਿਕ ਨੂੰ ਵੀ ਕਹਾਂਗਾ, ਦੇਖੋ ਅਸੀਂ ਆਪਣੇ ਮਜ਼ੇ ਵਾਸਤੇ, ਚਲੋ ਲੋਕਾਂ ਦਾ ਤਾਂ ਸਰ ਤੁਹਾਨੂੰ ਪਤਾ ਲੱਗ ਰਿਹਾ ਕਿ ਕਿਸੇ ਦੀ ਹੁਣ ਕੱਲ ਜਿਹੜੀ ਸਾਡੀ ਭੈਣ ਦੀ ਗਲਾ ਵੱਢਿਆ ਗਿਆ, ਮੌਤ ਹੋ ਗਈ, ਉਹਦੇ ਉਹਦੇ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਸਰ ਇੱਕ ਜਿਹੜਾ ਸਰਪੰਚ ਸਾਹਿਬ ਦੇ ਮੇਰੇ ਖਿਆਲ ਬੇਟੇ ਦੀ ਵੀ ਹੋਈ ਆ ਡੈਥ, ਉਹ ਉੱਥੇ ਦਾ ਵੀ, ਹਾਂਜੀ, ਉਹਨਾਂ ਦਾ ਵੀ ਸਾਨੂੰ ਉਹਨਾਂ ਦਾ ਵੀ ਸਾਨੂੰ ਪਤਾ ਲੱਗ ਗਿਆ।
ਹਾਂ ਬਿਲਕੁਲ, ਦੋ ਦੋ ਤਿੰਨ ਇੰਸੀਡੈਂਟ ਲਗਾਤਾਰ ਹੋਏ ਆ ਜਿਹੜੇ ਵੱਡੇ।
ਪਰ ਜਿਹੜੇ ਸਰ ਬੇਜ਼ੁਬਾਨ, ਜਿਹੜੇ ਪੰਛੀ ਜਿਨ੍ਹਾਂ ਦੇ ਗਲਿਆਂ ਨਾਲ ਲਟਕ ਕੇ ਵਿਚਾਰੇ ਲਟਕ ਹੀ ਗਏ, ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ।
ਕਈ ਐਸੀਆਂ ਵੀਡੀਓਜ਼ ਵੀ ਵੇਖਦੇ, ਰੀਲਾਂ ਵੇਖਦੇ, ਸ਼ਾਇਦ ਉਹ ਜਾਨਵਰ ਕੁੱਤਾ ਤੁਰਿਆ ਜਾ ਰਿਹਾ ਤੇ ਉਹ ਵੀ ਵਿਚਾਰਾ।
ਸਰ ਮੈਂ ਉਹੀ ਗੱਲ ਤੇ ਆ ਰਿਹਾ ਕਿ ਕੁੱਤਿਆਂ ਦੇ ਹੀ ਪੈਰ ਬੜੇ ਵੱਢੇ ਜਾ ਰਹੇ ਆ, ਕੁੱਤਿਆਂ ਦੇ ਇੰਨੇ ਜ਼ਖਮ ਹੋ ਰਹੇ ਨੇ ਜਿਹੜੇ ਠੀਕ ਨਹੀਂ ਹੋ ਪਾ ਰਹੇ। ਸਰ ਇਹਦੇ ਲਈ ਸਾਨੂੰ ਸਟੈਪ ਕੌੜਾ ਚੁੱਕਣਾ ਪੈਣਾ। ਮੈਂ ਇਹ ਵੀ ਲੋਕਾਂ ਦੇ ਕਮੈਂਟ ਪੜ੍ਹ ਰਿਹਾ ਸੀ ਵਿੱਚ ਕਿ ਪਤੰਗਬਾਜ਼ੀ ਬੰਦ ਕਰ ਦਿਓ। ਠੀਕ ਹੈ, ਚਲੋ ਆਪਾਂ ਪਤੰਗਬਾਜ਼ੀ ਨੂੰ ਵੀ ਅਗਰ ਬੰਦ ਕਰਾਂਗੇ, ਉਹਦੇ ਨਾਲ ਅਸਰ ਹੋ ਸਕਦਾ ਲੋਕਾਂ ਦੀ ਸੋਚ ਦੇ ਮੁਤਾਬਕ ਪਏਗਾ, ਪਰ ਅਗਰ ਅਸੀਂ ਇਹਨੂੰ ਜੜ੍ਹ ਤੋਂ ਮੁਕਾਉਣਾ ਨਾ, ਸਾਨੂੰ ਆਪ ਨੂੰ ਵੀ ਬਦਲਣਾ ਪਏਗਾ ਕਿ ਭਾਵੇਂ ਸਾਡੇ ਸਾਹਮਣੇ ਮੁਫਤ 'ਚ ਵੀ ਕੋਈ ਸਾਨੂੰ ਗੱਟੂ ਦੇਗਾ, ਪਲਾਸਟਿਕ ਦੀ ਡੋਰ ਦੇਗਾ, ਅਸੀਂ ਨਹੀਂ ਲਵਾਂਗੇ। ਮੈਂ
ਨਰੇਸ਼, ਮੈਂ ਫਿਰ ਦੁਬਾਰਾ ਸਵਾਲ ਇੱਕ ਦੁਬਾਰਾ ਇੱਕ ਪੁੱਛਣ ਲੱਗਾ, ਵੇਚਣ ਵਾਲੇ ਯਾਰ ਕਿਉਂ ਵੇਚ ਰਹੇ ਨੇ? ਕੀ ਇਹਦੇ ਪਿੱਛੇ ਮਾਰਜਨ ਬਹੁਤ ਜ਼ਿਆਦਾ, ਕੀ ਰੀਜ਼ਨ ਕੀ?
ਸਰ ਦੇਖੋ, ਮੈਂ ਆਪਣੀ ਗੱਲ ਕਰਾਂ, ਮੈਂ ਵੀ ਇੱਕ ਸਾਲ ਵੇਚਿਆ ਜੀ, ਮੈਂ ਲੁਕਾ ਕੇ ਨਹੀਂ ਕਹਿੰਦਾ, ਮੈਂ ਵੀ ਵੇਚਿਆ ਜੀ। ਮੈਂ ਉਸੇ ਕੌਨਫੀਡੈਂਸ ਨਾਲ ਤੁਹਾਨੂੰ ਦੱਸਿਆ ਕਿ ਅਪ੍ਰੈਲ, ਮਈ, ਜੂਨ ਇਹਦਾ ਪੀਕ ਟਾਈਮ ਤੇ ਜਦੋਂ ਗੱਟੂ ਭਰ ਜਾਂਦਾ। ਕਿਉਂ ਭਰ ਜਾਂਦਾ? ਕਿਉਂਕਿ ਉਸ ਵੇਲੇ ਨਾ ਪੁਲਿਸ ਫੜਦੀ ਹੈ ਨਾ ਕੁਛ ਹੁੰਦਾ, ਸਸਤਾ ਵੀ ਹੁੰਦਾ, ਲੋਕੀ ਫੜ ਕੇ ਆਪਣੇ ਅੰਦਰ ਲਾ ਲੈਂਦੇ ਨੇ ਮੁਨਾਫਾ ਕਮਾਉਣ ਲਈ। ਬਾਕੀ ਸਰ ਮੈਂ ਸਿੰਪਲ ਡੋਰ ਵੇਚੀ ਹੈ, ਇਹਦੇ ਵਿੱਚ ਵੀ ਸਾਨੂੰ ਤੀਹ ਚਾਲੀ ਪੰਜਾਹ ਰੁਪਏ ਬਚਦੇ ਆ, ਉਹ 'ਚ ਵੀ ਤੀਹ ਚਾਲੀ ਪੰਜਾਹ ਬਚਦੇ ਆ। ਪਤਾ ਨਹੀਂ ਸਾਡੇ ਦੁਕਾਨਦਾਰ ਕਿਉਂ ਐ ਸਮਝਦੇ ਨੇ ਕਿ ਪਲਾਸਟਿਕ ਵੇਚਾਂਗੇ ਤੇ ਜਿਹੜਾ ਜ਼ਿਆਦਾ ਵਿਕੇਗਾ। ਪਰ ਮੈਂ ਐਤਕੀ ਵੀ ਇੱਕ ਸੋਲਾਂ ਤਾਰੀ ਡੋਰ ਮੰਗਾਈ, ਸਪੈਸ਼ਲ ਬਣਵਾਈ ਸੀ, ਉਹਦੇ ਨਾਲ ਬੜੀ ਅੱਛੀ ਗੁੱਡੀ ਚੜ੍ਹਦੀ ਹੈ। ਯਾਰ ਪਲੀਜ਼ ਇੱਕ ਰਿਕੁਐਸਟ ਹੈ, ਅਗਲੀ ਵਾਰੀ ਇੱਕ ਵਾਰੀ ਕਾਟਨ ਥ੍ਰੈਡ ਵਰਤ ਕੇ ਵੇਖੋ। ਸਾਡਾ ਪੁਰਾਣਾ ਲੋਹੜੀ ਦਾ ਤਿਉਹਾਰ ਇੱਕ ਇਹੋ ਜਿਹਾ ਕਿ ਸਾਰੀ ਸਾਰੀ ਰਾਤ ਹੀ ਜਾਗਦੇ ਹੁੰਦੇ ਸੀ ਸਰ, ਡੋਰਾਂ ਲਵਾਉਣ ਲਈ ਚਾਰ ਵਜੇ ਚੱਲ ਜਾਣਾ। ਹੁਣ ਤਾਂ ਅੱਡੇ ਹੀ ਨਹੀਂ ਕਿਤੇ ਨਜ਼ਰ ਆਉਣ ਦੇ, ਉਹ ਅਸੀਂ ਲੋਕ ਲੈ ਕੇ ਆ ਸਕਦੇ ਹਾਂ।
ਬਿਲਕੁਲ ਉਹੀ, ਬਿਲਕੁਲ ਉਹ ਲੋਕ ਵਿਚਾਰੇ ਉਹ ਵੀ ਆਪਣੀ ਤਰਾਸਦੀ ਰੋਂਦੇ ਆ ਕਿ ਜਿੱਥੇ ਪੂਰੇ ਸ਼ਹਿਰ ਦੇ ਵਿੱਚ ਦਸ ਦਸ ਜਾਂ ਵੀਹ ਵੀਹ ਅੱਡੇ ਸੀ, ਅੰਮ੍ਰਿਤਸਰ ਲੋਕ ਜਾਂਦੇ ਸੀ, ਸ਼ਾਇਦ ਗੁਰਦਾਸਪੁਰੋਂ, ਬਟਾਲੇ।
ਸਰ ਬਟਾਲੇ ਦੇ ਵਿੱਚ ਹੀ ਘੱਟੋ ਘੱਟ ਪੱਚੀ ਅੱਡੇ ਲੱਗਦੇ, ਤੇ ਤੁਸੀਂ ਹਿਸਾਬ ਲਾਓ ਕਿ ਚਾਰ ਵਜੇ ਲੋਕੀ ਜਾ ਕੇ ਆਪਣੀ ਉਹ ਸਲੋਟ ਜਿਹੜਾ ਨਹੀਂ ਹੁੰਦਾ ਅੱਡੇ ਦਾ, ਉਹ ਮੰਨ ਲੈਂਦੇ ਹੁੰਦੇ ਤੇ ਆਪਣੀ ਰੀਲ ਟੰਗ ਲੈਂਦੇ ਕਿ ਆਹ ਸਾਡਾ, ਤੇ ਕਿੰਨੀ ਕਰੇਜ਼ ਸੀ ਲੋਕਾਂ ਨੂੰ ਉਸ ਵੇਲੇ।
ਹਾਂ ਬਿਲਕੁਲ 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 ਇਹਦੇ ਇਹਦੇ ਆਪਾਂ ਵੀ ਛੋਟੇ ਹੁੰਦੇ ਇਸ ਚੀਜ਼ ਦੇ ਵਿੱਚੋਂ ਲੰਘੇ, ਲੇਕਿਨ ਅਗਲੀ ਜਨਰੇਸ਼ਨ ਦੀਆਂ ਆਪਾਂ ਹੀ ਕਹਿ ਲਈਏ, ਆਪਾਂ ਹੀ ਦੇਖ ਰਹੇ ਹਾਂ, ਅੱਜ ਉਹ ਚੀਜ਼ ਨਹੀਂ ਦੇਖਣ ਨੂੰ ਮਿਲਦੀ।
ਸਰ ਦੇਖੋ, ਇਹ ਅਗਰ ਅਸੀਂ ਬੰਦ ਕਰਨਾ ਨਾ, ਇਹਦੇ ਵਾਸਤੇ ਸਾਨੂੰ ਸਰਕਾਰ ਦਾ ਰੋਲ ਸਭ ਤੋਂ ਜ਼ਰੂਰੀ।
ਸਰਕਾਰ
ਦੇਖੋ, ਇੱਕ ਐਮ ਐਲ ਏ, ਇੱਕ ਐਸ ਡੀ ਐਮ, ਇੱਕ ਡੀ ਸੀ, ਸ਼ਹਿਰ ਦੇ ਮਾਲਕ ਨੇ ਤਿੰਨ ਜਣੇ। ਅਗਰ ਉਹ ਆਪਣਾ ਪੱਕਾ ਨਿਸ਼ਚੈ ਕਰ ਲੈਣ ਕਿ ਸਾਡੇ ਏਰੀਏ 'ਚ ਗੱਟੂ ਨਹੀਂ ਚੱਲੇਗਾ, ਮੈਂ ਨਹੀਂ ਮੰਨਦਾ ਕਿਤੇ ਆ ਸਕਦਾ।
ਮੇਰੇ ਖਿਆਲ ਨਾਲ ਭਾਜੀ ਪ੍ਰਸ਼ਾਸਨ ਕਹਿ ਦਿੰਦਾ ਡਰੋਨ ਲਾਇਆ ਹੋਇਆ, ਤੁਸੀਂ ਤਾਂ ਇੱਕ ਪਬਲਿਕ ਵਿਊ ਆ ਤੁਹਾਡਾ ਕਿ ਡਰੋਨ ਲਗਾ ਦੇਣੇ ਆ, ਕਿ ਹਰ ਵਾਰੀ ਪਿਛਲੀ ਵਾਰੀ ਵੀ ਦੇਖਿਆ ਕਿ ਡਰੋਨਾਂ ਰਾਹੀਂ ਕਵਰੇਜ ਕਰਵਾ ਲਈ ਕਿ ਡਰੋਨਾਂ ਰਾਹੀਂ ਨਿਗਰਾਨੀ ਰੱਖੀ ਜਾਏਗੀ, ਲੇਕਿਨ ਮੇਰੇ ਖਿਆਲ ਨਾਲ ਘਰ ਕਿਸੇ ਦੇ ਜਾ ਕੇ ਬੈਲ ਵੀ ਨਹੀਂ ਖੜਕਾਈ ਕਿ ਤੇ ਤੁਹਾਡਾ ਬੱਚਾ ਪਲਾਸਟਿਕ ਡੋਰ ਨਾਲ ਵਧਾ ਰਿਹਾ।
ਨਹੀਂ, ਬੈਲ ਤੇ ਨਹੀਂ ਕੋਈ ਖੜਕਾਈ ਸਰ।
ਜੇ ਕਿਤੇ ਇਹੋ ਜਿਹਾ ਪ੍ਰਸ਼ਾਸਨ ਕਰੇ ਸਟੈਪ ਆਨ, ਘਰਾਂ ਦੇ ਵਿੱਚ ਹੀ ਜਾਣਾ ਸ਼ੁਰੂ ਕਰ ਦੇ ਤਾਂ ਮੇਰੇ ਖਿਆਲ
ਫੇਰ ਤੇ ਬਿਲਕੁਲ ਇਹ ਬੰਦ ਹੋ ਜਾਏਗੀ ਡੈਮ ਚਾਈਨਾ ਡੋਰ।
ਇੱਕ ਡਰ ਤੇ ਹੋਊਗਾ ਨਾ,
ਹਾਂਜੀ ਹਾਂ, ਡਰ ਤੇ ਬਿਲਕੁਲ ਹੋਏਗਾ ਸਰ, ਕਿਉਂ ਨਹੀਂ ਹੋਏਗਾ।
ਸਰ।
ਕਿਉਂਕਿ ਜਿਹੜੇ ਮਾਪਿਓ ਲੈ ਕੇ ਦਿੰਦੇ ਪਏ ਆ ਬੱਚਿਆਂ ਨੂੰ, ਉਹ ਵੀ ਤੇ ਕੋਈ
ਉਹ ਵੀ ਜ਼ਿੰਮੇਵਾਰ ਹੈ, ਸਮਝਦੇ ਅਸੀਂ ਤੇ।
ਕਿਉਂਕਿ ਤੁਸੀਂ ਵੀ ਬਾਈਕ ਤੇ ਜਾਂਦੇ ਹੋ, ਜਦੋਂ ਬਾਈਕ ਤੇ ਜਾਂਦੇ ਹੋ, ਮੇਰੇ ਖਿਆਲ ਨਾਲ ਆਹ ਦਿਨਾਂ ਦੇ ਵਿੱਚ ਸ਼ਾਇਦ ਆਹ ਮਫਲਰ ਜਿਹੜਾ ਗਲੇ ਦੇ ਵਿੱਚ ਠੰਡ ਠੰਡ ਨਾਲੋਂ ਜ਼ਿਆਦਾ।
ਹੂੰ ਤਾਂ ਹੀ ਪਾ ਕੇ ਰੱਖਿਆ ਸਰ, ਪਿਛਲੇ ਸਾਲ ਮੇਰੇ ਨਾਲ ਵੀ ਇਹੀ ਹਾਦਸਾ ਹੋਇਆ ਸੀ।
ਇਹਨਾਂ ਦੇ ਇਹਨਾਂ ਦੇ ਖੁਦ ਵੱਜੀ
ਅੱਛਾ,
ਹਾਂ,
ਦੀ ਹੈ ਜੀ ਪਿਛਲੇ ਸਾਲ,
ਤੁਹਾਡੇ ਨਾਲ ਕਿਦਾਂ ਦਾ ਹਾਦਸਾ ਹੋਇਆ ਸੀ?
ਇਹ ਡੋਰ ਸੀ, ਮੈਂ ਬਾਜ਼ਾਰ ਜਾ ਰਿਹਾ ਸੀ ਆਪਣਾ ਤੇ ਡੋਰ ਲਪੇਟ ਗਈ ਮੇਰੇ, ਇੱਥੇ ਲੱਗਾ ਸੀ ਆਪਣਾ ਪਿਛਲੇ ਸਾਲ।
ਹਾਂ, ਕਿੰਨਾ ਕੁ ਕਿੰਨਾ ਕੁ
ਮਸਾਂ ਹੀ ਬਚਾਅ ਹੈ ਜੀ ਇਹਨਾਂ ਦਾ।
ਕੱਟ ਵੈਸੇ ਲੱਗਾ ਹੀ ਸੀ ਵੈਸੇ, ਤੇ ਬਚਾਅ ਚਲੋ ਹੋ ਗਿਆ ਮਹਾਰਾਜ ਨੇ।
ਸੇਮ ਇਹੋ ਜਿਹਾ ਕੱਟ ਹੀ ਬੀਤੇ ਦਿਨੀ ਲੇਡੀ ਦੇ ਨਾਲ ਬੀਤਿਆ। ਇਹ ਮੇਰੇ ਖਿਆਲ ਨਾਲ ਡਰ- ਡਰ ਦੇ ਮਾਰੇ ਪਾਇਆ, ਠੰਡ ਦੇ ਮਾਰੇ ਨਹੀਂ ਪਾਇਆ।
ਡਰਦੇ ਮਾਰੇ। ਬਿਲਕੁਲ ਬਿਲਕੁਲ ਸਰ ਜੀ, ਬਿਲਕੁਲ।
ਲੇਕਿਨ ਇਨਸੀਡੈਂਟ ਬੀਤੇ ਦਿਨੀ ਮੈਂ ਗੁਰਦਾਸਪੁਰ ਦੇ ਵਿੱਚ ਦੇਖ ਰਿਹਾ ਸੀ ਕਿ ਇਨਸੀਡੈਂਟ ਪੱਗ ਤੋਂ ਵੀ ਚੀਰ ਕੇ ਨਿਕਲ ਗਈ,
ਸਰ, ਇਹ ਪਲਾਸਟਿਕ ਵੀ ਚੀਰ ਦਿੰਦੀ ਹੈ। ਅਸਲ 'ਚ ਪ੍ਰੋਬਲਮ ਪਤਾ ਕੀ ਹੈ ਸਰ, ਇਹਨੂੰ ਖਿੱਚਦਾ ਕੋਈ ਨਹੀਂ ਹੈ। ਜਿਹੜੀ ਪੁਰਾਣੀ ਡੋਰ ਅਸੀਂ ਲਵਾਉਂਦੇ ਹਾਂ ਨਾ, ਉਹਨੂੰ ਅਸੀਂ ਘਰ ਖਿੱਚਦੇ ਹਾਂ। ਇਹਦੀ ਜਦੋਂ ਸਾਡੀ ਗੁੱਡੀ ਜਿੰਨੀ ਚੜ੍ਹ ਗਈ, ਅਸੀਂ ਉੱਥੋਂ ਹੀ ਡੋਰ ਨੂੰ ਤੋੜਦੇ ਹਾਂ, ਛੱਡ ਦਿੰਦੇ ਹਾਂ।
ਉਹ ਫਿਰ ਜਾਲ ਵਿਛਿਆ ਹੋਇਆ ਸਾਰੇ ਸ਼ਹਿਰ ਦੇ ਵਿੱਚ।
ਉਹ ਜਾਲ ਵਿਛਦਾ, ਉਹ ਤੇ ਕੂੜੇ ਦੇ ਢੇਰਾਂ 'ਚ ਦੇਖੋ। ਦੇਖੋ, ਇਹ ਨਹੀਂ ਹੈ ਕਿ ਇਕੱਲੇ ਲੋਕਾਂ ਨੂੰ ਦਿੱਕਤ ਆ, ਜਿਹੜੇ ਵਿਚਾਰੇ ਸਾਡੇ ਸਫਾਈ ਸੇਵਕ ਆ ਉਹਨਾਂ ਨੂੰ ਕਿੰਨੀ ਦਿੱਕਤ ਆ, ਉਹ ਵਿਚਾਰੇ ਰੋਜ਼ ਇਕੱਠੀ ਕਰਦੇ ਰਹਿੰਦੇ ਨੇ। ਪ੍ਰਸ਼ਾਸਨ ਆਪਣੀ ਥਾਂ ਤੇ ਕਰਦਾ ਪਿਆ ਕਿ ਨਾ ਡੋਰ ਵਿਕੇ, ਪਰ ਥੋੜ੍ਹੀ ਸਖਤੀ ਦੀ ਜ਼ਰੂਰ ਹੈ। ਜਿੱਥੇ ਡੰਡਾ ਚਾਹੀਦਾ ਉੱਥੇ ਡੰਡਾ ਹੀ ਮਿਲਣਾ ਜੀ।
ਭਾਜੀ, ਤੁਸੀਂ ਵਿਕਟਿਮ ਹੋ, ਮੈਂ ਫਿਰ ਤੁਹਾਡੇ ਕੋਈ ਗੱਲ ਕਰਦਾ, ਵਿਕਟਿਮ ਹੋ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ
ਤੁਸੀਂ ਤੇ ਆਪ ਵਿਕਟਿਮ ਹੋ ਇਸ ਚੀਜ਼ ਦੇ,
ਸਰ, ਇਹੀ ਸੰਦੇਸ਼ ਹੈ ਆਪਣੀ ਸਰਕਾਰਾਂ ਨੂੰ, ਜਿਹੜੀ ਆ ਜਿਹੜੀ ਚਾਈਨਾ ਡੋਰ ਤੇ ਨੱਥ ਪਾਈ ਜੇ, ਹੋਰ ਬਸ ਇਹੀ ਦਿਆਂਗੇ।
ਕਿਉਂਕਿ ਬੱਚਿਆਂ ਲਈ ਵੀ ਖਤਰਾ ਹੈ ਸ਼ਾਇਦ, ਜਦੋਂ ਸਵੇਰ ਆਪਣੀਆਂ ਹੀ ਉਂਗਲਾਂ ਵੱਢੀਆਂ ਜਾਂਦੀਆਂ ਪਹਿਲੇ ਤੇ, ਜਿਹੜੇ ਪਤੰਗ ਵਧਾ ਰਹੇ ਉਹਨਾਂ ਦੀਆਂ ਵੀ ਤਾਂ ਉਂਗਲਾਂ ਵੱਢੀਆਂ ਜਾ ਰਹੀਆਂ ਨਾ।
ਹਾਂਜੀ, ਹੂੰ ਬਿਲਕੁਲ ਬਿਲਕੁਲ ਵੱਢੀਆਂ ਜਾਂਦੀ ਸਰ। ਹੂੰ।
ਬਿਲਕੁਲ, ਕੈਂਪੇਨ ਜਿੱਥੇ ਇਹ ਕਹਿ ਸਕਦੇ ਕਿ ਇਸ ਚਾਈਨਾ ਡੋਰ ਦੇ ਖਿਲਾਫ ਪ੍ਰਸ਼ਾਸਨ ਬਹੁਤ ਦਾਅਵੇ ਕਰਦਾ, ਕੈਂਪੇਨ ਲੋਕ ਵੀ ਚਲਾਉਂਦੇ ਪਏ, ਲੇਕਿਨ ਅੱਜ ਜ਼ਿੰਮੇਵਾਰੀ ਜ਼ਿੰਮੇਵਾਰੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਕਿੰਨੀ ਦੇਰ ਆਪਾਂ ਦੇਖਾਂਗੇ, ਕਿੰਨੀ ਦੇਰ ਉਡੀਕਾਂਗੇ ਇਹ ਹਾਦਸਿਆਂ ਨੂੰ ਹੁੰਦੇ ਹੋਏ, ਕਿੰਨਾ ਸਮਾਂ ਹੋਰ ਵੇਟ ਕਰਾਂਗੇ ਕਿ ਇਹ ਹਾਦਸੇ ਹੋਰ ਹੋਣ, ਕਿਉਂਕਿ ਲਗਾਤਾਰ ਛੋਟੇ ਛੋਟੇ ਹਾਦਸੇ ਹੁੰਦੇ ਜਾ ਰਹੇ ਨੇ, ਜਾਨਾਂ ਵੀ ਗਵਾਉਣੀਆਂ ਪੈ ਰਹੀਆਂ ਬੱਚਿਆਂ ਨੂੰ ਜਾਂ ਇੱਕ ਐਸਾ ਵਰਗ ਜਿਹੜਾ ਕਿ ਜਾਨਵਰ ਜਿਹੜਾ ਕਹਿ ਸਕਦੇ ਕਿ ਤੁਸੀਂ ਦੇਖ ਸਕਦੇ ਹੋ, ਆ ਇੱਕ ਐਗਜ਼ਾਮਪਲ ਹੀ ਹੈ, ਆ ਮੇਰੇ ਸਾਹਮਣੇ ਐਗਜ਼ਾਮਪਲ ਹੈ, ਆ ਕੂੜੇ ਦੇ ਵਿੱਚ ਚਾਈਨਾ ਡੋਰ ਹੈ। ਆ ਦੇਖੋ, ਆ ਸੜਕ ਦੇ ਉੱਤੇ ਹੈ ਆ ਧਾਗਾ, ਇਹ ਐਸੇ ਜਿਹੜੇ ਧਾਗੇ ਨੇ ਸੜਕ ਦੇ ਉੱਤੇ ਇੱਕ ਹਾਦਸੇ ਦਾ ਸ਼ਿਕਾਰ ਬਣਦੇ ਨੇ ਲਗਾਤਾਰ। ਮੈਂ ਜੇ ਦੇਖਣ ਜਾਵਾਂ, ਸੜਕ ਦੇ ਉੱਤੇ ਚੱਲ ਰਿਹਾ ਮੈਂ, ਰੋਡ ਦੇ ਉੱਤੇ, ਕੋਈ ਇਹ ਨਹੀਂ ਕਿ ਮੈਂ ਇਸ ਚੀਜ਼ ਨੂੰ ਸਕ੍ਰਿਪਟਡ ਹੈ ਕੁਝ। ਤੁਸੀਂ ਆਹ ਦੇਖ ਸਕਦੇ ਹੋ, ਮੇਨ ਚੌਂਕ ਹੈ ਬਿਲਕੁਲ, ਆਹ ਦੇਖੋ, ਇੱਦਾਂ ਜੇ ਲੱਭਣ ਲੱਗੀ ਹੈ ਤੇ ਸ਼ਾਇਦ ਪਤਾ ਨਹੀਂ ਕਿੰਨਾ ਸਮਾਂ ਆ ਸਵੇਰੇ ਸਫਾਈ ਕਰਕੇ ਗਏ ਹੋਣਗੇ ਗਾਰਬੇਜ। ਆਹ ਦੇਖ ਲਓ ਕੂੜੇ ਦੇ ਢੇਰ ਦੇ ਉੱਤੇ ਇਹ ਇਹ ਤਸਵੀਰਾਂ ਸੜਕਾਂ ਦੇ ਉੱਤੇ, ਇਹ ਨਹੀਂ ਕਿ ਇਹ ਇਸੇ ਸੜਕ ਦੇ ਉੱਤੇ ਤਸਵੀਰ ਹੈ, ਪੰਜਾਬ ਦੀ ਕੋਈ ਐਸੀ ਸੜਕ ਨਹੀਂ ਹੋਊਗੀ ਜਿੱਥੇ ਪਤੰਗਬਾਜ਼ੀ ਹੁੰਦੀ ਹੈ। ਜਿਸ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਜਾਂ ਜਿਸ ਸ਼ਹਿਰ ਦੇ ਵਿੱਚ ਪਤੰਗਬਾਜ਼ੀ ਹੁੰਦੀ ਪਈ ਹੈ, ਜਿਸ ਪਿੰਡ ਦੇ ਵਿੱਚ ਪਤੰਗਬਾਜ਼ੀ ਹੁੰਦੀ, ਉਸ ਸੜਕ ਤੇ ਜਾ ਕੇ ਦੇਖ ਲਓ, ਐਸੇ ਢੇਰ ਦੇਖਣ ਨੂੰ ਮਿਲਣਗੇ, ਰਾਵਾਂ ਦੇ ਢੇਰ ਦੇਖਣ ਨੂੰ ਮਿਲਣਗੇ। ਤਾਰਾਂ ਦੇ ਉੱਤੇ, ਤਾਰਾਂ ਉੱਤੇ ਜੇ ਮੈਂ ਬਰੀਕੀ ਨਾਲ ਦੇਖਾਂ, ਕੈਮਰਾ ਦਾ ਵੀ ਸ਼ਾਇਦ ਲੈਂਸ ਦੇ ਵਿੱਚ ਨਾ ਕੈਦ ਹੋਵੇ, ਤਾਰਾਂ ਦੇ ਉੱਤੇ ਦੇਖ ਲਓ ਤੁਸੀਂ, ਡੋਰ ਸਾਰਾ ਜਾਲ ਵਿਛਿਆ ਹੋਇਆ, ਔਰ ਇਹ ਜਾਲ ਹੀ ਹੈ ਜਿਹੜਾ ਇੱਕ ਹਾਦਸਿਆਂ ਦਾ ਸ਼ਿਕਾਰ, ਜਿਹਦੇ ਕਰਕੇ ਹਾਦਸੇ ਹੋ ਰਹੇ ਨੇ ਲਗਾਤਾਰ।
ਔਰ ਇਹ ਹਾਦਸੇ ਅ, ਐਸੇ ਹਾਦਸੇ ਨੇ ਕਿ ਸ਼ਾਇਦ ਇਹਨਾਂ ਦੇ ਐਫ ਆਈ ਆਰ ਵੀ ਕਿੱਥੇ ਲੌਜ ਹੋਏ। ਜੇ ਕਿਤੇ ਕੋਈ ਇਨਸੀਡੈਂਟ ਹੋ ਜਾਂਦਾ, ਜਿਵੇਂ ਬੀਤੇ ਕੱਲ ਹੋਇਆ, ਤਾਂ ਕੀ ਕਵਾਂਗੇ ਇਹਨੂੰ? ਇਹਨੂੰ ਕਤਲ ਕਵਾਂਗੇ, ਇਹਨੂੰ ਹੱਤਿਆ ਕਵਾਂਗੇ, ਇਹਨੂੰ ਇੱਕ ਨਾਰਮਲ ਨੈਚੁਰਲ ਡੈਥ ਕਵਾਂਗੇ? ਸ਼ਾਇਦ ਇਹ ਸਵਾਲ ਨੇ। ਨੈਚੁਰਲ ਡੈਥ ਨਹੀਂ ਹੋ ਸਕਦੀ। ਉਹ ਲੇਡੀ ਦੀ ਨੈਚੁਰਲ ਡੈਥ ਕਿਵੇਂ ਹੋ ਗਈ? ਉਹ ਤੇ ਘਰੋਂ ਨਿਕਲੀ ਸੀ ਸ਼ਾਪਿੰਗ ਕਰਨ ਲਈ, ਸੁੱਖਾਂ ਨਾਲ ਵਿਆਹ ਸੀ ਉਹਨਾਂ ਦੇ ਘਰ ਦੇ ਵਿੱਚ, ਤਾਂ ਇਹ ਡੋਰ ਨੇ ਉਹਨਾਂ ਦੇ ਘਰ ਦੇ ਵਿੱਚ ਇੱਕ ਸੋਗ ਦਾ ਮਾਹੌਲ ਬਣਾ ਦਿੱਤਾ। ਅੱਜ ਲੋੜ ਆ ਲੋਕਾਂ ਨੂੰ ਵੀ ਸਮਝਣ ਦੀ, ਸਮਾਜ ਨੂੰ ਸਮਝਣ ਦੀ ਲੋੜ ਆ, ਸਰਕਾਰਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਆਪਣੀ ਆਪਣੀ ਜ਼ਿੰਮੇਵਾਰੀ ਹਰ ਇੱਕ ਨੂੰ ਨਿਭਾਉਣ ਦੀ ਲੋੜ ਹੈ। ਪ੍ਰਸ਼ਾਸਨ ਨੂੰ ਮੈਂ ਖਾਸ ਕਰਕੇ ਅਪੀਲ ਕਰਾਂਗਾ ਕਿ ਇਸ ਚੀਜ਼ ਨੂੰ ਜੇ ਸਖਤੀ ਨਾਲ ਕਾਨੂੰਨ ਤੈਅ ਕਰਦੇ ਆ, ਇੰਪਲੀਮੈਂਟ ਵੀ ਕੀਤਾ ਜਾਵੇ ਕਿ ਗਰਾਊਂਡ ਲੈਵਲ ਤੇ, ਕਿਉਂਕਿ ਇਹ ਇਹ ਚੀਜ਼ ਸਾਹਮਣੇ ਦਿਖ ਰਹੀ ਹੈ, ਜੇ ਵਿਕ ਰਹੀ ਹੈ ਤੇ ਦਿਖ ਰਹੀ ਹੈ ਨਾ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।